ਕੁੜਾ ਕਾਮੇ ਰੋਸ। ਅੱਗੇ ਕੰਮਿੰਗ ਕਰ ਲੈਂਦੇ ਆ। ਇਹ ਉਮਰ ਤੋਂ ਨਹੀਂ ਆਉਂਦੇ ਐਡਵਰਟਿਜ਼ਮੈਂਟ ਪ੍ਰੋਫੀਆ। ਹੁਣ ਜੀ ਮੈਂ ਬਾਲੂ। ਜੇ ਤੇ ਦਾ ਕਸੂਰ ਸਿੱਧੇ ਪਰੋਵਾਰ। ਜਾਂ ਤੱਕ ਉਹ ਸੁੱਖਾ ਪਨ ਤੇ ਦਿੱਤੀ ਦਾ ਇਹ ਪਾ ਕੇ। ਉਹਨਾਂ ਜਿਹਾਇ ਦਾਸ ਕੋਲੋਂ ਹੋਰ ਉਹਨਾਂ ਨੂੰ ਆ ਕੇ ਦਿੱਤੇ। ਸਤਿਕਾਰਯੋਗ ਸਾਧ ਸੰਗਤ। ਇਹ ਤੋਂ ਬਾਅਦ ਖਾਣੇ ਤੇ ਫਤਰਾ ਪਲੇ ਫਲੀ ਫਲੀ ਪਤਾ ਓਵਰ ਸਾਰ ਜਿਹੜਾ ਬਈਆ ਉਹ ਫਤਰਾ 90 ਤੇ 90 ਤੇ ਆਇਆ ਫਾਈਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦ ਭਾਈ ਲਖਮਨ ਸਿੰਘ ਸ਼ਾਕਾ ਨਨਕਾਣਾ ਸਾਹਿਬ ਜੀ ਤੇ ਸਮੂਹ ਸ਼ਹੀਦ ਜਿਨ੍ਹਾਂ ਨੇ ਨਰੈਣੂ ਕੋੜਮੇ ਦੇ ਖਾਤਮੇ ਲਈ ਗੁਰੂ ਘਰਾਂ ਦੇ ਸੁਚਾਰੂ ਪ੍ਰਬੰਧ ਵਾਸਤੇ ਜ਼ਬਰ ਦਾ ਮੁਕਾਬਲਾ ਸਬਰ ਨਾ ਕਰਦਿਆਂ ਸ਼ਹੀਦੇ ਜਮ ਪੀਤਾ ਇਹ ਗੁਰੂਪੰਥ ਨੂੰ ਸੁਚੱਜਾ ਪ੍ਰਬੰਧ ਬਖਸ਼ਿਆ ਆਪਣੇ ਖੂਨ ਨਾਲ ਉਸ ਗੰਦਗੀ ਨੂੰ ਸਾਫ਼ ਕੀਤਾ ਜਿਹੜੀ ਨਰੇਣੂ ਕੋਡਵੇਂ ਨੇ ਪਾਈ ਹੋਈ ਸੀ। ਵਾਹਿਗੁਰੂ ਉਹਨਾਂ ਦੀ ਚਿਖਾ ਤੇ ਖਲੋਕ ਕੇ ਸਾਡੇ ਵਿਡਪੁਰਖਿਆਂ ਨੇ ਭਾਈ ਕਰਤਾਰ ਸਿੰਘ ਚੱਬਰ, ਤੇਜਾ ਸਿੰਘ ਪੁੱਚਰ ਵਰਗੇ ਹੋਰ ਵਿਦਵਾਨ ਸੱਜਣ ਜਿਨ੍ਹਾਂ ਨੇ ਗੱਲ ਕਹੀ ਸੀ ਭਾਈ ਲక్ష్మణ ਸਿੰਘ ਤੇਰੀ ਚਿਖਾ ਤੇ ਖਲੋਕ ਕੇ ਪਰਨ ਕਰਦੇ ਆਂ। ਅਸੀਂ ਇਕਤਾ ਦਾ ਪੱਲਾ ਨਾ ਛੱਡਦੇ ਹੋਏ ਗੁਰੂ ਘਰ ਦੇ ਪ੍ਰਬੰਧ ਵਿੱਚ ਕਦੇ ਵੀ ਨਰੈਣੂ ਕੋੜਮਾ ਸੋਚ ਨੂੰ ਦਖਲ ਨਹੀਂ ਦੇਣ ਦੇਾਂਗੇ। ਅਜੋਕੇ ਸਮੇਂ 'ਚ ਨਰੈਣੂ ਸੋਚ ਨੂੰ ਵੇਖਦੇ ਆਂ। ਅੱਜ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਹਰ ਸਾਲ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸਮਾਗਮ ਕਰਦੇ ਸਾਂ ਕਦੀ ਉਹਨਾਂ ਦੇ ਨਗਰ ਜਾਂ ਹੋਰ ਕਿੱਧਰੇ। ਪਰ ਇਸ ਵਾਰੀ ਫੁਰਨਾ ਸਤਿਗੁਰ ਨੇ ਬਖਸ਼ਿਆ ਕਿਉਂ ਨਾ ਹੋਵੇ। ਚਿਖਾ ਤੇ ਕਈ ਹੋਈ ਗੱਲ ਨੂੰ ਯਾਦ ਕਰਕੇ ਉਸ ਨੂੰ ਪੰਥਕ ਇਕਤਾ ਦੀ ਅਰਦਾਸ ਬਣਾ ਲਿਆ ਜਾਏ ਅੱਜ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਥ ਦੀ ਇਕਤਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅੱਜ ਅਸੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਕੇ ਅੱਜ ਪੰਥ ਦੇ ਰੂਪ ਵਿੱਚ ਅਰਦਾਸ ਕਰਕੇ ਆਏ ਹਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਤੋਂ ਏ ਮੰਗ ਕੇ ਆਏ ਆ ਸਤਿਗੁਰੂ ਸਾਨੂੰ ਸਾਰਿਆਂ ਨੂੰ ਆਪਸੀ ਪਿਆਰ ਨਿਮਰਤਾ ਮਿਠਾਸ ਬਖਸ਼ਿਓ ਸੰਤੋਖੀ ਦਾਨੀ ਸੁਭਾਅ ਬਖਸ਼ਿਓ ਤਾਂ ਕਿ ਸਿੱਖ ਸਿੱਖ ਪੇਵਾਰਤ ਜਾਨ ਹੈ ਇਨ ਵਿੱਚ ਇਤفاق ਮਹਾਨ ਸਿੱਖ ਸਿੱਖ ਪੇਵਾਰਤ ਜਾਨ ਇਸ ਗੱਲ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ ਕਿ ਸਿੱਖ ਇੱਕ ਦੂਜੇ ਲਈ ਨਸ਼ਾਵਰ ਹੁੰਦਾ ਹੈ ਇੱਕ ਦੂਜੇ ਦੇ ਖਿਲਾਫ ਨਹੀਂ ਕਦੇ ਭੁਗਤਦਾ ਉਸ ਗੱਲ ਨੂੰ ਮੁੱਖ ਰੱਖਦੇ ਆ ਅਰਦਾਸ ਕੀਤੀ ਗਈ ਤੇ ਜਿਹੜੇ ਸਾਡੇ ਪੰਥਦਰਦੀ ਮੈਂ ਨਾਮ ਲੈਣ ਲੱਗਾਗਾ ਕੁਝ ਛੁੱਟ ਜਾਣਗੇ ਕੁਝ ਲਿਖੇ ਜਾਣਗੇ ਕਰ ਪ੍ਰੈਸ ਨੂੰ ਲਿਖ ਕੇ ਜਰੂਰ ਦੇ ਦੇਾਂਗੇ ਲਿਸਟ ਦੇ ਦੇਾਂਗੇ ਕੋਈ ਵੀਰ ਵਿਅਕਤੀਗਤ ਤੌਰ ਤੇ ਆਇਆ ਕੋਈ ਪੰਥਕ ਰੂਪ ਵਿੱਚ ਜਥੇਬੰਦੀ ਨਾਲ ਲੈ ਕੇ ਆਇਆ ਉਹਨਾਂ ਸਾਰਿਆਂ ਲਈ ਅਰਦਾਸ ਹੈ ਜਿਨ੍ਹਾਂ ਨੇ ਅੱਜ ਏਕਤਾ ਦਾ ਹੰਗਾਰਾ ਪਰਦੇ ਆਂ ਪਹਿਲੀ ਅੱਜ ਅਰਦਾਸ ਹੋਈ ਸ਼ਹੀਦਾਂ ਦੀ ਯਾਦ ਚ ਤੇ ਵੱਡੇ ਪੱਧਰ ਤੇ ਸਮੂਲੀਅਤ ਕੀਤੀ ਉਹਨਾਂ ਨੇ ਆਪਣੇ ਕਦਮ ਨਹੀਂ ਵੇਖੇ ਉਹਨਾਂ ਪੰਥ ਵੇਖਿਆ ਉਹਨਾਂ ਅਹੁਦੇ ਨਹੀਂ ਵੇਖੇ ਉਹਨਾਂ ਗੋਲਕਾਂ ਨਹੀਂ ਵੇਖੀਆਂ ਚੌਧਰਾ ਨਹੀਂ ਵੇਖੀਆਂ ਆਪਣੇ ਆਪ ਨੂੰ ਛੱਡ ਕੇ ਅੱਜ ਗੁਰੂ ਪੰਥਲੀ ਅਰਦਾਸ ਵਿੱਚ ਸ਼ਾਮਲ ਹੋਏ ਆ ਤੇ ਜਿਨ੍ਹਾਂ ਨੇ ਵੱਡੇ ਪੱਦਰ ਤੇ ਹੰਗਾਰੇ ਭਰੇ ਹਾਜ਼ਰੀ ਭਰੀ ਉਹਨਾਂ ਲਈ ਵੀ ਮੈਂ ਅਰਦਾਸ ਕਰਦਾ ਸਤਿਗੁਰੂ ਸਾਡੀ ਆਖਰੀ ਦਮ ਤੇ ਆਖਰੀ ਸਾਹ ਤੱਕ ਨਿਭ ਜਾਏ ਔਰ ਆਇਆਂ ਨੂੰ ਧੰਵਾਦ ਵੀ ਆਖਦਾ ਇੱਕ ਇੱਕ ਉਹਨਾਂ ਦਾ ਕਦਮ ਸਾਡੇ ਸਿਰ ਮੱਥੇ ਔਰ ਅਰਦਾਸ ਤੋਂ ਬਾਅਦ ਐਲਾਨ ਕਰਦਾ ਆਂ ਕਿ ਅਸੀਂ ਜਿਹੜੇ ਭਰਾਵਾਂ ਤੱਕ ਪਹੁੰਚ ਨਹੀਂ ਸਕੇ ਹੁਣ ਅਸੀਂ ਆਪਣੀਆਂ ਉਹ ਕਮਰ ਕੱਸੇ ਕਰਕੇ ਉਹਨਾਂ ਤੱਕ ਅਸੀਂ ਇਹ ਡੋਰ ਟੂ ਡੋਰ ਪੰਥਕ ਏਕਤਾ ਵਾਸਤੇ ਸਨੇਹਾ ਲੈ ਕੇ ਜਾਵਾਂਗੇ ਔਰ ਉਹਨਾਂ ਭਰਾਵਾਂ ਨੂੰ ਇਹ ਵੀ ਬੇਨਤੀ ਕਰਾਂਗਾ ਏਕਤਾ ਵਾਸਤੇ ਸੀਟਾਂ ਦੀ ਵੰਡ ਜਿਹੜੀ ਸਾਡੇ ਲਈ ਸਿਆਪਾ ਬਣਦੀ ਹੈ ਅਸੀਂ ਸੀਟਾਂ ਨਹੀਂ ਪੰਥ ਤੋਂ ਮੰਗਾਂਗੇ ਵੀ ਸਾਡੇ ਬੰਦਿਆਂ ਨੂੰ ਇੰਨੀਆਂ ਸੀਟਾਂ ਛੱਡ ਦਿਓ ਅਸੀਂ ਪੰਥ ਨੂੰ ਸੀਟਾਂ ਛੱਡੀਆਂ ਇੱਕਤਾ ਵਾਸਤੇ ਪੰਥ ਨੂੰ ਇਹ ਵੀ ਬੇਨਤੀ ਕਰਾਂਗੇ ਪੰਥ ਜੀ ਅਸੀਂ ਤੁਹਾਡੇ ਕੋ ਕਦੇ ਅਹੁਦਾ ਨਹੀਂ ਮੰਗਾਂਗੇ ਸਾਨੂੰ ਅਹੁਦੇਦਾਰ ਬਣਾ ਦਿਓ ਅਹੁਦਾ ਵੀ ਪੰਥ ਦੀ ਝੋਲੀ ਚ ਪਾਇਆ ਬਸ ਤੁਹਾਡੀ ਇਕਤਾ ਚਾਹੁੰਦੇ ਆ ਗੋਲਕਾਂ ਚੌਧਰਾਂ ਇਹ ਸਾਡੇ ਪੈਰਾਂ ਦੀ ਬੇੜੀ ਜਾਂ ਸਾਡੀ ਮੁਥਾਜੀ ਨਹੀਂ ਹੋਣਗੀਆਂ ਇਹ ਤੁਹਾਡੇ ਨਾਲ ਅਕਾਲ ਤਖਤ ਸਾਹਿਬ ਦੀ ਸਿਕੱਤਰੇ ਦੇ ਬਾਹਰ ਖਲੋ ਕੇ ਇਹ ਬਚਨ ਤੁਹਾਡੇ ਨਾਲ ਸਾਂਝਾ ਕਰ ਰਿਹਾ ਆ ਇਦਾਂ ਦੀਆਂ ਚੀਜ਼ਾਂ ਸਾਡੇ ਚ ਬਿਲਕੁਲ ਨਹੀਂ ਹੋਣਗੀਆਂ ਸਿਰਫ ਤੇ ਸਿਰਫ ਪੰਥ ਕੇ ਇਕਤਾ ਚਾਹੁੰਦੇ ਆ ਇਨ੍ਹਾਂ ਵੀਰਾਂ ਦੇ ਸਿਰ ਜੋੜ ਕੇ ਤਕੜੇ ਹੋ ਕੇ ਜਿੱਥੇ ਕਿੱਥੇ ਵੀ ਸਾਡੀ ਲੋੜ ਹੋਊਗੀ ਪੰਥ ਆਵਾਜ਼ ਮਾਰਦਾ ਏ ਨਹੀਂ ਵੀ ਆਵਾਜ਼ ਮਾਰਦਾ ਤੇ ਮੈਂ ਜਾਣਾ ਆਪਣਾ ਫਰਜ਼ ਸਮਝਾਂਗਾ ਔਰ ਜਿੰਨਾ ਵੀਰਾਂ ਨੇ ਭੁਲੇਖਾ ਪਾਲਿਆ ਪੀ ਸ਼ਾਇਦ ਵਡਾਲਾ ਪ੍ਰਧਾਨਗੀ ਚਾਹੁੰਦਾ ਹੈ ਵਡਾਲਾ ਚੌਧਰ ਚਾਹੁੰਦਾ ਹੈ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਹੈ ਨਾ ਚੌਧਰ ਚਾਹਨਾ ਹੈ ਨਾ ਪ੍ਰਧਾਨਗੀ ਚਾਹਨਾ ਹੈ ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਅਡਰੀ ਖਾਲਸਾਈ ਹੋੰਦ ਸਰਬੱਤ ਦੇ ਖਾਲਸੇ ਵਾਲੀ ਉਹ ਦਰਬਾਰੇ ਖਾਲਸਾ ਤੇ ਸਰਕਾਰੇ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਸਾਡੀਆਂ ਰਾਜਨੀਤਿਕ ਧਾਰਮਿਕ ਆਰਥਿਕ ਸਮਾਜਿਕ ਜਿਹੜੀਆਂ ਸਮੱਸਿਆਵਾਂ ਨੇ ਬੇਦਬੀ ਕਾਂਡ ਨੇ ਉਹਨਾਂ ਸਾਰਿਆਂ ਦਾ ਜੇ ਕੋਈ ਹੱਲ ਹੈ ਉਹ ਸਾਡੀ ਏਕਤਾ ਹੈ ਇੱਕ ਅੱਜ ਏਕਤਾ ਦਾ ਮੋਢ ਬੱਜਿਆ ਜੀ ਇਸ ਏਕਤਾ ਨੂੰ ਸਿਰੇ ਲਾਉਣਾ ਜਿੱਥੇ ਸਾਡੇ ਤਰ੍ਹਾਂ ਦੇ ਬਜ਼ੁਰਗ ਨੌਜਵਾਨ ਨਾਲ ਖੜ ਜਾਣਾ ਕਿ ਤੇ ਹੌਸਲਾ ਦਿੰਦੇ ਹੋਣ ਜਿਨ੍ਹਾਂ ਨੇ ਅੱਜ ਤੱਕ ਕਈ ਵਾਰੀ ਕਈ ਗੱਲਾਂ ਨਾਰਾਜ਼ਗੀ ਚ ਵੀ ਚੱਲ ਜਾਂਦੀਆਂ ਨੇ ਉਹਨਾਂ ਨੇ ਵੀ ਫੋਨ ਕਰਕੇ ਆਖਿਆ ਅਸੀਂ ਨਾਲ ਖਾਸ ਕਰ ਬਾਬਾ ਸਰਬਜੋ ਸਿੰਘ ਬੇਦੀ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਭਾਈ ਜਥੇਦਾਰ ਸਿੰਘ ਸਾਹਿਬ ਰਣਜੀਤ ਸਿੰਘ ਹੋਣੀ ਅਸੀਂ ਚੱਲ ਕੇ ਗਏ ਉਹ ਉੱਠ ਕੇ ਮਿਲੇ ਨਾ ਗਿਲੇ ਕੀਤੇ ਨਾ ਸ਼ਿਕਵੇ ਰਹੇ ਨਾ ਗੋਲਕ ਦੀ ਭੁੱਖ ਨਾ ਚੌਧਰ ਦੀ ਭੁੱਖ ਨਾ ਉਹ ਵੱਡੇ ਬਣੇ ਨਾ ਅਸੀਂ ਨੀਵੇਂ ਹੋਏ ਇਹ ਸਾਡੀ ਸ਼ੁਰੂਆਤ ਹੋਈ ਜੀ ਤੇ ਗੁਰੂ ਕਿਰਪਾ ਕਰੇ ਅਸੀਂ ਆਪਣੇ ਆਪ ਨੂੰ ਗੁਰੂ ਪੰਥ ਨੂੰ ਸਮਰਪਿਤ ਕਰਕੇ ਅੱਜ ਜਿਹੜੀ ਅਰਦਾਸ ਹੋਈ ਹੈ ਮੈਨੂੰ ਲੱਗਦਾ ਹੈ ਕਿ ਸਾਡੀ ਫਤਿਹ ਸਾਡੇ ਬਰੂਹਾਂ ਤੇ ਖੜੀ ਹੈ ਇਹ ਫਤਿਹ ਹੋਊਗੀ ਗੁਰੂ ਰਹਿਮਤ ਕਰੇ ਜਿੰਨੇ ਅੱਜ ਜਥੇਬੰਦਕ ਢਾਂਚੇ ਦੇ ਰੂਪ ਵਿੱਚ ਵਿਅਕਤੀਗਤ ਰੂਪ ਵਿੱਚ ਆਏ ਨੇ ਸਾਰਿਆਂ ਨੂੰ ਜੀਵਾ ਆਇਆਂ ਆਖਦਾ ਏ ਔਰ ਕੱਲੇ-ਕੱਲੇ ਆਂਦੇ ਕੋਲ ਪਹੁੰਚ ਕੇ ਉਹਨਾਂ ਦੀ ਸਹਿਮਤੀ ਲੈ ਕੇ ਅਗਲਾ ਇਕੱਠ ਬੜੀ ਛੇਤੀ ਅਸੀਂ ਇਕੱਤਰਤਾ ਬੁਲਾਵਾਂਗੇ ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦੇ ਸੁਝਾਅ ਲੈ ਕੇ ਉਸ ਚੀਜ਼ ਨੂੰ ਆਧਾਰ ਬਣਾਇਆ ਜਾਊ ਜੋ ਕਰਨੀ ਚਾਹੁੰਨੇ ਆ ਪੰਥ ਵਾਸਤੇ ਉਸੇ ਦੇ ਆਧਾਰ ਤੇ ਫਿਰ ਅਗਲੀ ਅਰਦਾਸ ਜਿਹੜੀ ਐ ਉਹ ਫਿਰ ਭਾਈ ਲక్ష్మణ ਸਿੰਘ ਵਾਲੀ ਪ੍ਰਣ ਵਾਲੀ ਹੋਊ ਪਿਆਉ ਜੱਵੇ ਬਾਣ ਲੱਗਿਓ ਤਵੇ ਰੋਸ ਜਾਗਿਓ ਅਤ ਹੀ ਰਣ ਮੈਂ ਤਬ ਜੂਝ ਮਰੂੰ ਜਿਵੇਂ ਆਰਮੀ ਦਾ ਜਰਨੈਲ ਮੋਰਚੇ ਚ ਖਲੋ ਕੇ ਕਹਿੰਦਾ ਆਖਰੀ ਦਮ ਤੇ ਆਖਰੀ ਗੋਲੀ ਤੱਕ ਮੋਰਚਾ ਨਹੀਂ ਛੱਡਾਂਗੇ ਪੈਮਾਨਾ ਵੀ ਇੱਕ ਹੋਊ ਨਿਸ਼ਾਨਾ ਵੀ ਇੱਕ ਹੋਊ ਅਜੰਡਾ ਵੀ ਇੱਕ ਹੋਊ ਬੇਸ਼ੱਕ ਇੱਕ ਦੂਜੇ ਨਾਲ 100 ਨਰਾਜਗੀਆਂ ਹੋ ਜਾਣ ਪਰ 1200 ਮਿਸਲਾਂ ਇੱਕ ਹੋਣਗੀਆਂ ਔਰ ਇੱਕ ਨਿਸ਼ਾਨਾ 1200 ਮਿਸਲਾਂ ਦਾ ਹੋਊ ਇਹ ਸਾਡੀ ਅਰਦਾਸ ਹੈ ਗੁਰੂ ਅੱਗੇ ਤੇ ਜਿੱਡਾ ਵੱਡਾ ਅੱਜ ਹੰਗਾਰਾ ਪੰਥ ਨੇ ਦਿੱਤਾ ਹੈ ਮੈਨੂੰ ਲੱਗਦਾ ਹੈ ਕਿ ਇਹ ਮੁਢ ਬਚ ਗਿਆ ਇਹ ਫਤਿਹ ਹੋ ਭਾਈ ਸਾਹਿਬ ਪੰਥਕ ਇੱਕ ਸੱਤਰੂ ਇਕੱਠੇ ਚੱਲੂਗਾ ਕਿਉਂਕਿ ਛੇ ਅਕਾਲੀ ਦਲ ਅੰਮ੍ਰਿਤਸਰ ਵਿੱਚ ਸ਼ਾਮਲ ਹੋਇਆ ਤੁਹਾਡੀ ਜਥੇਬੰਦੀ ਵੀ ਅੱਜ ਦਾਖਲ ਹੋਈ ਆ ਜੀ ਤੇ ਬਾਦਸ਼ਾਹ ਜਿਆਦੇ ਵੀ ਪਹੁੰਚੇ ਆ ਜੀ ਸ਼ੇਰੇ ਪੰਜਾਬ ਦਲ ਵੀ ਪਹੁੰਚਿਆ ਇਹ ਆਉਣ ਵਾਲੇ ਸਮੇਂ ਚ ਕੋਈ ਸਿਆਸੀ ਤੰਗਤੀ ਹੋ ਸਕਦੀ ਹੈ ਜੀ ਸਾਰੇ ਭਰਾ ਜਦੋਂ ਇਕੱਠੇ ਹੁੰਦੇ ਆ ਨਾ ਤੇ ਇਕੱਠੇ ਹੋ ਕੇ ਜੇ ਚਾਰ ਭਰਾ ਨੇ ਪੰਜ ਭਰਾ ਨੇ ਬਾਕੀ ਲੋਕਾਂ ਚ ਬਾਕੀ ਸਮਾਜਾਂ ਚ ਵੀ ਨੇ ਇਹ ਸਵਾਲ ਉਹਨਾਂ ਨੂੰ ਨਹੀਂ ਕੀਤਾ ਜਾਂਦਾ ਸਾਨੂੰ ਹੀ ਕਿਉਂ ਕੀਤਾ ਜਾਂਦਾ ਫੇਰ ਅਗਲੀ ਗੱਲ 71 ਅਗਲੀ ਗੱਲ 71ਤਾ 71ਤਾ ਦੇ ਵਿੱਚ ਜਿੱਥੇ ਸਾਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਹੈ ਜਥੇ ਦੇ ਸਭਾਂ ਦਾ ਮਾਨ ਸਨਮਾਨ ਹੈ ਜਿਹੜੇ ਅੱਜ ਕਰਮਚਾਰੀ ਬਣਾ ਦਿੱਤੇ ਨੇ ਮਰਜ਼ੀ ਨਾਲ ਲਾ ਲੇ ਤੇ ਮਰਜ਼ੀ ਨਾਲ ਲਾ ਦਿੱਤੇ ਅਕਾਲੀ ਫੂਲਾ ਸਿੰਘ ਹੋਣਾ ਨੂੰ ਸਾਹਮਣੇ ਬਹਾਲ ਕਰਨਾ ਇਹ ਸਾਡੇ ਧਰਮ ਤੋਂ ਬਾਅਦ ਜਿਹੜੀਆਂ ਰਾਜਨੀਤਿਕ ਸਮੱਸਿਆਵਾਂ ਨੇ ਉਹਨਾਂ ਨੂੰ ਸਾਡਾ ਉਹ ਮਿਸਲ ਵੇਖੂ ਜਿਵੇਂ ਕਹਿ ਲਈਏ ਬੰਦੀ ਸਿੰਘਾਂ ਦੀ ਰਿਹਾਈ ਬੇਅਦਬੀ ਕਾਂਡ ਫਿਰ ਗੁਰੂ ਗ੍ਰੰਥ ਸਾਹਿਬ ਲਈ ਜਿਹੜੇ ਕਾਨੂੰਨ ਬਣੇ ਨੇ ਸਤਕਾਰ ਐਕਟ ਉਹਦੇ ਵਿੱਚ ਸੋਧ ਕਰਨੀ ਕਰਾਉਣੀ ਇਹ ਤੇ ਫਿਰ ਉਹ ਰਾਜਨੀਤਿਕ ਤੌਰ ਤੇ ਉਹਨਾਂ ਨੇ ਲੜਨਾ ਹੋਊ ਨਾ ਰਹੀ ਗੱਲ ਸਮਾਜ ਦੀ ਜਿੱਥੇ ਜਾਤੀਵਾਦ ਭਾਰੂ ਪਾ ਕੇ ਸਿੱਖਾਂ ਨੂੰ ਵੰਡਿਆ ਜਾਂਦਾ ਹੈ ਉਥੇ ਸਮਾਜਿਕ ਸਾਡੀ ਜੰਗ ਵੀ ਹੈ ਫਿਰ ਉਥੇ ਆਰਥਿਕ ਵੀ ਹੈ ਅਸੀਂ ਗੁਰੂ ਘਰਾਂ ਨੂੰ ਗੋਲਕ ਤੇ ਮੁਤਾਜ ਨਹੀਂ ਰੱਖਣਾ ਸਿੱਖ ਪੰਥ ਗੋਲਕ ਦਾ ਮੁਤਾਜ ਨਹੀਂ ਸੀ ਸਿੱਖ ਪੰਥ ਤਾਂ ਸ਼ੈਨਸ਼ਾ ਸੀਗਾ ਖਸਮ ਰਾਜਾਂ ਕਾ ਗੁਰੂ ਗੋਬਿੰਦ ਸਿੰਘ ਦੂਜਿਆਂ ਨੂੰ ਰਾਜ ਦੇਣ ਵਾਲਾ ਇਸ ਲਈ ਉੱਥੇ ਆਰਥਿਕਤਾ ਦੀ ਗੱਲ ਵੀ ਹੋਣੀ ਹੈ ਪਖ ਸਾਰੇ ਹੀ ਵੇਖੇ ਜਾਣੇ ਨੇ ਬਸ ਆਧਾਰ ਜਿਹੜਾ ਹੈ ਇਹ ਮੈਂ ਨਹੀਂ ਬਣਾਉਣਾ ਇਹ ਮੈਂ ਨਹੀਂ ਕਹਿਣਾ ਮੈਂ ਇਕਤਾ ਦੀ ਅਰਦਾਸ ਕੀਤੀ ਤੇ ਇਕਤਾ ਦੇ ਸੂਤਰ ਵਿੱਚ ਜਿਹੜੇ ਪਰੋਏ ਜਾਣਗੇ ਇਹ ਐਲਾਨ ਉਹਨਾਂ ਕਰਨੇ ਹੋਣ ਹੁਣ ਧਾਮੀ ਸਾਹਿਬ ਜੀ ਤੁਹਾਡੇ ਵਿਚਾਰਾਂ ਤੋਂ ਲੱਗ ਰਿਹਾ ਧਾਮੀ ਸਾਹਿਬ ਹੋਣੀ ਇਹਨਾਂ ਦੀ ਟੀਮ ਹੈ ਤਾਂ ਡਰਾਮਾ ਸ਼ੁਰੂ ਤੋਂ ਖੇਡਦੇ ਆਏ ਜੀ ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ ਜਦੋਂ ਸੰਵਿਧਾਨ ਮੁਤਾਬਕ ਚੋਣਾਂ ਹੀ ਨਹੀਂ ਹੋਈਆਂ 14 ਸਾਲ ਹੋ ਗਏ ਤੇ ਤੁਸੀਂ ਕਿਹੜੀ ਚੋਣ ਤੇ ਕਿਹੜੇ ਅਸਤੀਫੇ ਦੀ ਗੱਲ ਕਰ ਰਹੇ ਹੋ ਇਹ ਤੇ ਕੇਂਦਰ ਨਾਲ ਮਿਲ ਕੇ ਤਾਨਾਸ਼ਾਈ ਕਬਜਾ ਚੱਲ ਰਿਹਾ ਹੈ ਤੇ ਸ਼ਰੋਮਣੀ ਕਮੇਟੀ ਨੂੰ ਇੱਕ ਟਰਸਟ ਬਣਾ ਕੇ ਰੱਖ ਦਿੱਤਾ ਪਰ ਮੈਂ ਬੇਨਤੀ ਕਰਦਾ ਅੱਜ ਸਾਡੀ ਇਕਤਾ ਤੇ ਰਹੋ ਤੇ ਚੰਗੀ ਗੱਲ ਤੁਸੀਂ ਖਡਾਉਣਾ ਚਾਹੁੰਦੇ ਹੋ ਮੈਂ ਖਿੰਡਣਾ ਨਹੀਂ ਚਾਹੁੰਦਾ ਬਾਕੀ ਵੀ ਜਿੰਨੇ ਸਾਡੇ ਵੀਰ ਆਏ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਸਾਡੇ ਬਜ਼ੁਰਗ ਅੱਜ ਇਹਨਾਂ ਦਾ ਵੀ ਵੀਊ ਜ਼ਰੂਰ ਲੈ ਕੇ ਜਾਇਓ ਮੈਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਨਾ ਕਰਿਓ ਵਡਾਲੇ ਨੇ ਅਰਦਾਸ ਕਰਤੀ ਵਡਾਲੇ ਨੇ ਕੱਟ ਕਰਤਾ ਕੱਖ ਨਹੀਂ ਕੀਤਾ ਗੁਰੂ ਨੇ ਫੁਰਨਾ ਲਿਆਂਦਾ ਅਰਦਾਸ ਸਾਡੇ ਭਰਾਵਾਂ ਨੂੰ ਲਾਗੇ ਲੈ ਆਈ ਤੇ ਅੱਜ ਭਰਾ ਇਕੱਠੇ ਹੋਏ ਤੇ ਮੈਂ ਦਾਅਵੇ ਨਾ ਕਹਿਨਾ ਇਹ ਭਰਾ ਭਰਾ ਲਈ ਮਰ ਤਾਂ ਸਕਦਾ ਹੈ ਭਰਾ ਭਰਾ ਦੀ ਧੌਣ ਲਾਉਣ ਨਹੀਂ ਕਦੇ ਜਾਊਗਾ ਇਹ ਅਰਦਾਸ ਸਭ ਕੁਝ ਹੈ ਅਰਦਾਸ ਦਾ ਪੱਲਾ ਅਸੀਂ ਕਦੇ ਨਹੀਂ ਛੱਡਾਂਗੇ ਕੀ ਹੋਣਾ ਤੇ ਕੀ ਕਰਨਾ ਇਹ ਪੰਥ ਫੈਸਲਾ ਕਰੂਗਾ ਗੁਰੂ ਕਿਰਪਾ ਕਰੇ ਮੈਂ ਸਾਰਿਆਂ ਨੂੰ ਸਮੁੱਚੇ ਤੌਰ ਤੇ ਜੀ ਆਇਆਂ ਆਖਦਾ ਅੱਜ ਪੰਥ ਕੇਕਤਾ ਦੀ ਅਰਦਾਸ ਹੈ ਤੇ ਪੰਥਕ ਏਕਤਾ ਇੱਕ ਲਹਿਰ ਬਣ ਕੇ ਚੱਲੂਗੀ ਜਿਹੜੇ ਸਾਰਿਆਂ ਦੇ ਸਿਰ ਜੋੜ ਦਵੇ ਤੇ ਸਾਰਿਆਂ ਨੂੰ ਉਸ ਮੁਹਾਜਤੇ ਲੈ ਆਵੇ ਜਿਹੜਾ ਸਾਡੇ ਕਲਗੀਧਰ ਪਿਤਾ ਨੇ ਕਿਹਾ ਸੀ ਸਿੰਘੋ ਜੇ ਸਵੇਰੇ ਨਰਾਜ ਹੋਏ ਹੋ ਤੇ ਸ਼ਾਮ ਤੱਕ ਗੱਲ ਵਕੜੀ ਪਾ ਕੇ ਮੇਰੇ ਮੱਥੇ ਲੱਗਿਓ ਮੈਨੂੰ ਖੁਸ਼ੀ ਹੋਊਗੀ ਵਾਹਿਗੁਰੂ ਜੀ ਕਾ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੇ ਸੈਭ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਕੋਟਾ ਹਨ ਕੋਟ ਸ਼ੁਕਰਿਆ ਉਹਨਾਂ ਦੇ ਤੱਕ ਤੇ ਅਰਦਾਸ ਬੇਨਤੀ ਹੋਈ ਆ ਪੂਰੇ ਸਿੱਖ ਪੰਥ ਦੀ ਇਕਤਾ ਲਈ ਇਹ ਜਿਹੜਾ ਅਪਰਾਲਾ ਕੀਤਾ ਗਿਆ ਬਹੁਤ ਸਲਾਘਾ ਜੋਗਿਆ ਤੇ ਗੁਰੂ ਮਹਾਰਾਜ ਦੀ ਸਰਣਾ ਚ ਅਰਦਾਸ ਹੈ ਸੱਚੇ ਪਾਸ਼ਾ ਕਿ ਤੂੰ ਇਸ ਜਿਹੜੀ ਅਰਦਾਸ ਹੋਈ ਤੇਰੇ ਦਰ ਤੇ ਤੁਸੀਂ ਕਬੂਲ ਕਰਿਓ ਤੇ ਸਾਰੇ ਪੰਥ ਨੂੰ ਇਕੱਠਾ ਕਰਿਓ ਤੇ ਜੋ ਇਹ ਜੋ ਸਾਡੀਆਂ ਜਿੰਨੀਆਂ ਵੀ ਸਮੱਸਿਆ ਆ ਧਾਰਮਿਕ ਹੋਣ ਰਾਜਨੀਤਿਕ ਹੋਣ ਸਮਾਜਿਕ ਹੋਣ ਇਹ ਸਾਰੀਆਂ ਸਾਡੀ ਏਕਤਾ ਚ ਹੀ ਜਾ ਕੇ ਹੱਲ ਹੋਣੀਆਂ ਇਸ ਕਰਕੇ ਅਸੀਂ ਉਹਦੇ ਗੁਰੂ ਦੇ ਚਰਨਾਂ ਚ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਤੁਸੀਂ ਸਾਰਿਆਂ ਦੇ ਸਾਡੇ ਮਨ ਚ ਜੋ ਵੀ ਈਰਖਾ ਨਫਰਤ ਆ ਦੂਜਿਆਂ ਵਾਸਤੇ ਉਹ ਤੁਸੀਂ ਦੂਰ ਕਰੋ ਤੇ ਅਸੀਂ ਸਾਰੇ ਜਣੇ ਨਾਲ ਮਿਲ ਕੇ ਚੱਲ ਸਕੀਏ ਤੇ ਇਹ ਜੋ ਤੁਹਾਡਾ ਪੰਥ ਹੈ ਇਹ ਚੜ੍ਹਦੀ ਕਲਾ ਜਾ ਸਕੇ ਇੱਕ ਸਮਾਂ ਸੀ ਉਹ ਅੰਮ੍ਰਿਤਸਰ ਲਾਂ ਨਾਮੇ ਤੂੰ ਭੱਜ ਜਾਂਦੇ ਆ ਹੀ ਲੱਗਦਾ ਅੱਜ ਦੀ ਪੰਥਸ਼ਰਤਾ ਗੁਰੂ ਸਾਹਿਬ ਅੱਗੇ ਅਰਜ਼ੋਈ ਕੀਤੀ ਯਾਰ ਦਾਸਮਿੰਦ ਕੀਤੀ ਆ ਕਿ ਰਾਜਨੀਤਿਕ ਸਫਰ ਪੰਥਕ ਸਫਰ ਇਕੱਠੇ ਚੱਲਣਗੇ ਇਹ ਜੀ ਗੁਰੂ ਮਹਾਰਾਜ ਨੇ ਸਾਨੂੰ ਰਾਜਨੀਤੀ ਤੇ ਪੰਥ ਇਕੱਠਾ ਹੀ ਰੱਖਿਆ ਗੁਰੂ ਹਰਗੋਬਿੰਦ ਪਾਸ਼ਾ ਨੇ ਮੇਰੀ ਪੀ ਦਾ ਜਿਹੜਾ ਸਦਾਨ ਦਿੱਤਾ ਉਹ ਸੰਝਾ ਇਕੱਠਾ ਹੈ ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਵੀ ਇਨਸਾਨ ਹੈ ਉਹਦੀਆਂ ਜੋ ਸਮਾਜਿਕ ਲੋੜਾਂ ਧਾਰਮਿਕ ਲੋੜਾਂ ਉਹ ਸਾਰੀਆਂ ਇਕੱਠੀਆਂ ਹੀ ਚੱਲਦੀਆਂ ਤੇ ਇਸ ਕਰਕੇ ਆਪਣੇ ਜਿਹੜੇ ਮਸਲੇ ਆ ਤੋ ਆਰਥਿਕੇ ਆਰੋਹੀ ਦਾ ਧਾਰਮਿਕਿਆ ਦੁਜਾਬਾਦ ਸਮਾਜਿਕਿਆ ਰਾਜਨੀਤਿਕਿਆ ਤੋ ਸਾਰੇ ਜਿਹੜੇ ਇਕੱਠੇ ਹੀ ਆ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਵੀ ਹੋਣ ਦੀ ਲੋੜ ਆ ਤੇ ਇਕੱਠੇ ਹੋਵਾਂਗੇ ਤੇ ਤਾਈਂ ਅਸੀਂ ਸਫਲ ਹੋ ਸਕਾਂਗੇ ਜੋ ਸਾਨੂੰ ਮਾਰ ਪੈ ਰਹੀ ਆ ਜਾ ਸਾਨੂੰ ਹਕੂਮਤਾਂ ਲੁੱਟ ਰਹੀਆਂ ਘੁੱਟ ਰਹੀਆਂ ਸਾਡੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ ਜੇਲਾ ਸੁੱਟ ਰਹੀਆਂ ਜਾਂ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਬੇਅਦਬੀ ਦਾ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਤੋ ਉਹਦੇ ਚ ਇਹੀ ਤਾਰਨੀ ਆ ਕਿ ਸਾਡੀ ਜਿਹੜੀ ਖੁੱਟ ਦਾ ਖੋਟੀ ਸਾਡੀ ਜ਼ਿੰਮੇਵਾਰੀ ਇਸ ਕਰਕੇ ਆਪਾਂ ਸਾਰੇ ਜਣੇ ਗੁਰੂ ਦੇ ਚਰਨਾਂ ਚ ਅਰਦਾਸ ਕਰੀਏ ਇਹ ਜੋ ਅਸੀਂ ਅੱਜ ਸ਼ੁਰੂਆਤ ਕੀਤੀ ਹੈ ਕਿ ਇਹਨੂੰ ਫਲ ਲਾਉਣ ਤੇ ਅਸੀਂ ਸਾਰੇ ਜਣੇ ਇੱਕ ਹੋ ਸਕੀਏ ਕਿਹਦੇ ਚ ਐਚਪੀਸੀ ਚੋਣਾ 메ਨ ਫੋਕਸ ਹੋਣਗੇ ਜਾਂ ਨਾਲ ਨਾਲ 207 ਸਟਾਈਲ ਫੋਕਸ ਹੋਊਗਾ ਜਿਹੜੇ ਪੰਜਾਬ ਦੇ ਨਹੀਂ ਇਹ ਜੀ ਕਿ ਜਿਹੋ ਸਾਡੀ ਪੰਜਾਬ ਦੀਆਂ ਲੋੜਾਂਆਂ ਧਾਰਮਿਕ ਲੋੜਾਂਆਂ ਸਮਾਜਿਕ ਲੋੜਾਂਆਂ ਆਰਥਿਕ ਲੋੜਾਂਆਂ ਰਾਜਨੀਤਿਕ ਲੋੜਾਂਆਂ ਉਹ ਸਾਰੀਆਂ ਜੋ ਸਾਡਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਤਾਂ ਸਾਰੀਆਂ ਪੂਰੀਆਂ ਹੋ ਸਕਦੀਆਂ ਉਹ ਚਾਹੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਵੇ ਚਾਹੇ ਕੋਈ ਹੋਰ ਇਲੈਕਸ਼ਨ ਹੋਵੇ ਚਾਹੇ ਕੋਈ ਰਾਜਨੀਤਿਕ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਚੱਲਦੀਆਂ ਜੇ ਅਸੀਂ ਇੱਕ ਹੋ ਜਾਈਏ ਤੇ ਮੇਰਾ ਖਲਸੀ ਸਫਲ ਹੋਵਾਂ ਸ਼ੇਰੇ ਪੰਜਾਬ ਦਾ ਅਕਾਲੀ ਦਾ ਲੰਬਰਸਰ ਤੇ ਨਵਾਂ ਤੁਹਾਡਾ ਅਕਾਲੀ ਦਾ ਜਿਹੜਾ ਪੰਜਾਬ ਦੇ ਆ 227 ਦੇ ਵਿੱਚ ਪੰਜਾਬ ਦੇਖ ਸਕਦਾ ਕੱਟਿਆਂ ਨੂੰ ਸਾਰਿਆਂ ਨੂੰ ਜਿਵੇਂ ਭਾਈ ਸਾਹਿਬ ਨੇ ਜਲ ਕੀ ਇੱਕ ਏਜੰਡੇ ਥੱਲੇ ਚੋਣਾ ਲੜ ਸਕਦਾ ਜੀ ਅਸੀਂ ਤੇ ਗੁਰੂ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਨ ਵਾਸਤੇ ਆਏ ਆ ਕਿ ਗੁਰੂ ਸਾਨੂੰ ਸਾਰਿਆਂ ਨੂੰ ਇੱਕ ਕਰੇ ਕਿ ਸਾਰੇ ਜਣੇ ਹੱਲਕੇ ਚੱਲੀਏ ਸਾਡੇ 'ਚੋਂ ਜੋ ਵੀ ਈਰਖਾ ਨਫ਼ਰਤ ਉਹਦੇ ਚਰਨਾਂ 'ਚ ਤੇ ਅਸੀਂ ਸੱਚੇ ਦਿਲ ਤੋਂ ਇਹ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਤੁਸੀਂ ਤੇ ਜਾਣੀ ਜਾਣੋ ਸਾਡੇ ਸਾਰਿਆਂ ਦੀ ਤੁਸੀਂ ਮਨ ਦੀ ਜਾਣਦੇ ਜੋ ਇਥੇ ਕੋਈ ਵੀ ਆਪਣੇ ਅੰਦਰ ਕਪਟ ਵਹਿ ਉਹ ਜੀ ਭਾਵਨਾ ਰੱਖ ਕੇ ਨਾ ਆਵੇ ਇਹਾਂ ਕਿ ਕਿਸੇ ਨੂੰ ਥੱਲੇ ਗਰਾਉਣ ਵਾਸਤੇ ਜਾਂ ਆਪ ਉੱਚਾ ਹੋਣ ਵਾਸਤੇ ਆਵੇ ਇੱਥੇ ਗੁਰੂ ਦੇ ਦਰ ਤੇ ਗੁਰੂ ਸਾਡੇ ਲਈ ਸਭ ਤੋਂ ਵੱਡਾ ਸਰਮੌਰ ਹੋਣਾ ਚਾਹੀਦਾ ਪੰਜ ਸਾਲ ਦੇ ਪੰਥ ਸਾਡੇ ਲਈ ਸਭ ਤੋਂ ਸਰਮੌਰ ਹੋਣਾ ਚਾਹੀਦਾ ਬਾਕੀ ਜਿਹੜੀ ਆਮ ਅਸੀਂ ਆ ਅਸੀਂ ਤੇ ਬਹੁਤ ਕੀੜੇ ਮਕੌੜੇ ਇੱਥੇ ਪੰਥ ਨੇ ਬਹੁਤ ਬੜੀਆਂ ਬੜੀਆਂ ਹਸਤੀਆਂ ਇਸ ਇਸ ਦਿੱਤੀਆਂ ਖਿੱਤੇ ਨੂੰ ਉਹਨਾਂ ਨੇ ਬੜੀਆਂ ਬੜੀਆਂ ਲੜਾਈਆਂ ਲੜੀਆਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਣੇ ਆਪਾਂ ਇੱਕ ਹੋਈਏ ਆਪਣੀ ਅਸਲੀ ਤਾਂ ਹੀ ਆ ਜੇ ਪੰਥ ਹੈ ਇਸ ਕਰਕੇ ਸਾਨੂੰ ਦੋਸਤੀ ਵੀ ਸਾਂਝੀ ਹੋਊਗੀ ਤੇ ਇੱਕ ਅਮਰਸਰ ਾਲਾਨ ਨਾਮੇ ਦੀ ਸਾਂਝੀ ਹੁੰਦੀ ਹੈ ਕੁਝ ਇੱਕ ਦੋ ਚਿਹਰੇ ਛੱਡ ਕੇ ਤਾਂ ਬਾਕੀ ਸਾਰੇ ਚਿਰਨ ਪਕੌੜਾ ਦੱਸਿਆ ਜਾਂਦਾ ਕਿ ਸਾਰੇ ਜਿਹੜੇ ਸੀ ਜਿਹੜੇ ਕਿ ਵੱਡੇ ਰਾਜਨੀਤਿਕ ਸਵਰਤੇ ਕਰ ਰਹੇ ਆ ਪਰ ਅਮਰਸਰ ਾਲਾਨ ਨਾਮ ਦਾ ਜ਼ਰੂਰ ਪੱਜੇ ਸੀ ਨਹੀਂ ਅਸੀਂ ਅਜੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਉਹਨਾਂ ਹੀ ਉਹਨਾਂ ਹੀ ਸਾਨੂੰ ਅੱਗੇ ਲੈ ਕੇ ਜਾਣਾ ਅਸੀਂ ਕੋਈ ਦਾਵਾ ਨਹੀਂ ਕਰ ਰਹੇ ਕਿ ਹਾਂ ਠੀਕ ਹੈ ਕਿ ਪੱਕੀ ਇਕਤਾ ਹੋ ਗਈ ਆ ਅਸੀਂ ਤਾਂ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਹੀ ਸ ਕਰਨ ਜੋ ਇਹਨਾਂ ਨੇ ਅਰਦਾਸ ਕੀਤੀ ਆ ਜਾਂ ਇਹਨਾਂ ਨੇ ਉਪਰਾਲਾ ਕੀਤਾ ਉਹ ਸਫਲ ਹੋਵੇ ਸਾਡੀ ਤੇੋ ਹੀ ਸਾਰਿਆਂ ਦੇ ਚਰਨਾ ਚ ਗੁਰੂ ਦੇ ਚਰਨਾ ਚ ਜਲਦਾ ਸਿੱਖੜੇ ਬਣਿਆ ਸੀ ਪਰ ਅੱਜ ਸਾਨੂੰ ਵੱਖਰੀਆਂ ਵੱਖਰੀਆਂ ਸ਼ੋਗਨੀ ਅਕਾਲੀ ਦਲ ਜਾਂ ਅਕਾਲੀ ਦਲ ਜੱਥੇਬੰਦੀਆਂ ਬਣਾਉਣੀਆਂ ਪੈ ਗਿਆ ਲੱਗਦਾ ਨਹੀਂ ਉਹਦੇ ਚਿਤਾਰ ਦਿੱਤਾ ਜਾ ਸਕਦਾ ਸੀ ਸਿੱਖਾਂ ਦੀ ਨਮਨਤ ਸੀ ਉਹ ਇਹ ਇਹ ਚੀਜ਼ੇ ਕਿ ਅੱਜ ਇਹ ਹੋਰ ਰਾਸਤੇ ਹੋ ਰਹੀ ਹੈ ਕਿ ਅਸੀਂ ਸਾਰਿਆਂ ਦੀ ਇੱਕ ਹੀ ਤੇ ਰੋਜੇ ਇੱਕ ਹੀ ਪੰਥੇ ਇੱਕ ਹੀ ਹੋ ਜੇ ਤੇ ਸਾਰੇ ਅਸੀਂ ਸਾਰੇ ਜਣੇ ਉਸੇ ਵਾਸਤੇ ਹੀ ਲੱਗੇ ਹੋਏ ਹਾਂ ਉਸੇ ਸਾਹਮਣੇ ਆ ਜੂ